ਮੈਂ ਉਹਨਾਂ ਲੋਕਾਂ ਨੂੰ ਕਹਿਣਾ ਚਾਹੁੰਦਾ ਹਾਂ ਕਿ ਇਹਨਾਂ ਗੱਲਾਂ 'ਚ ਕੁਝ ਨਹੀਂ ਰੱਖਿਆ। ਅਗਰ ਤੁਸੀਂ ਲੀਡਰ ਹੁੰਦੇ, ਤੁਹਾਡੇ ਕਹੇ ਤੇ ਇੱਕ ਅੱਧੀ ਟਿਕਟ ਮਿਲ ਜਾਂਦੀ, ਵੱਡੀ ਗੱਲ ਸੀਗੀ। ਤੁਸੀਂ ਕਾਂਗਰਸ ਪਾਰਟੀ ਕੋਲ ਅਪਰੋਚ ਕਰਦੇ ਵੀ ਸਾਡੇ ਫਲਾਂ ਫਲਾਂ ਉਮੀਦਵਾਰ ਨੇ, ਇਹਨਾਂ ਨੂੰ ਟਿਕਟਾਂ ਦਿਓ। ਉਹਨਾਂ ਨੇ ਨਾ ਉਹਨਾਂ ਨੂੰ ਪਿੰਡਾਂ ਦੇ ਬ- ਅ, ਬਲਾਕ ਸੰਮਤੀ ਦੇ ਜ਼ੋਨਾਂ ਦਾ ਪਤਾ ਹੈ, ਨਾ ਜ਼ਿਲ੍ਹਾ ਪ੍ਰੀਸ਼ਦ ਦੇ ਜ਼ੋਨਾਂ ਦਾ ਪਤਾ ਹੈ। ਹੁਣ ਤੱਕ ਤਾਂ ਉਹਨਾਂ ਨੂੰ ਉਮੀਦਵਾਰਾਂ ਦੀਆਂ ਨਾਵਾਂ ਦਾ ਵੀ ਨਹੀਂ ਪਤਾ ਹੋਣਾ। ਉਹ ਸਮੁੱਚੀ ਕਾਂਗਰਸ ਹਾਈ ਕਮਾਂਡ ਔਰ ਨੀਚੇ ਤੋਂ ਪਬਲਿਕ ਜਿਹੜੀ ਹੈ, ਕਾਂਗਰਸ ਪਾਰਟੀ ਨਾਲ ਪਿਆਰ ਕਰਨ ਵਾਲੇ ਲੋਕ ਮੈਡਮ ਰਜ਼ੀਆ ਸੁਲਤਾਨਾ, ਉਹਨਾਂ ਦੇ ਪਰਿਵਾਰ ਦੇ ਨਾਲ ਔਰ malerkotla ਹਾਊਸ ਦੇ ਨਾਲ ਖੜੇ ਨੇ ਔਰ ਇਸੇ ਤਰ੍ਹਾਂ malerkotla ਹਾਊਸ ਵੀ ਪੂਰੀ ਤਰ੍ਹਾਂ ਕਾਂਗਰਸ ਪਾਰਟੀ ਅਤੇ ਲੋਕਾਂ ਦੇ ਨਾਲ ਪੂਰੀ ਤਰ੍ਹਾਂ ਖੜਾ ਹੈ।
ਹਾਜੀ ਮਹਿਬੂਬ ਸਾਹਿਬ, ਅੱਜ ਦੀ ਜੋ ਪ੍ਰੈਸ ਮਿਲਣੀ ਸੀ, ਉਹਦਾ ਕੀ ਮਕਸਦ ਆ?
ਅੱਜ ਜੀ ਅਸੀਂ ਇੱਥੇ malerkotla ਹਾਊਸ ਵੱਲੋਂ ਸਾਬਕਾ ਕੈਬਨਿਟ ਮੰਤਰੀ ਮੈਡਮ ਰਜ਼ੀਆ ਸੁਲਤਾਨਾ ਅਤੇ ਮੈਡਮ ਨਿਸ਼ਾਤ ਅਖਤਰ ਸਾਹਿਬਾ ਦੀ ਸਿਫਾਰਿਸ਼ ਤੇ ਉਹਨਾਂ ਵੱਲੋਂ ਜੋ ਕਾਂਗਰਸ ਹਾਈ ਕਮਾਂਡ ਨੂੰ ਬਲਾਕ ਸੰਮਤੀ malerkotla ਦੇ ਕੁੱਲ ਪੰਦਰਾਂ ਜ਼ੋਨਾਂ ਅਤੇ ਜ਼ਿਲ੍ਹਾ ਪ੍ਰੀਸ਼ਦ ਦੇ ਤਿੰਨ ਜ਼ੋਨਾਂ ਦੇ ਲਈ ਜੋ ਉਮੀਦਵਾਰ ਅਨਾਉਂਸ ਕੀਤੇ ਗਏ ਔਰ ਕਾਂਗਰਸ ਪਾਰਟੀ ਹਾਈ ਕਮਾਂਡ ਨੇ ਉਹਨਾਂ ਨੂੰ ਮਨਜ਼ੂਰੀ ਦੇ ਕੇ ਉਹਨਾਂ ਨੂੰ ਟਿਕਟਾਂ ਨਾਲ ਨਵਾਜ਼ਿਆ ਹੈ, ਉਸ ਸੰਬੰਧੀ ਅੱਜ ਅਸੀਂ ਪ੍ਰੈਸ ਨਾਲ ਜਾਣਕਾਰੀ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਸਾਡੇ ਕੋਲ ਜਿਹੜੇ ਕੈਂਡੀਡੇਟ ਨੇ ਉਹਨਾਂ ਦੀ ਜਾਣਕਾਰੀ ਹੈ, ਕਿਉਂਕਿ ਬਲਾਕ ਸੰਮਤੀ malerkotla ਦੇ ਕੁੱਲ ਪੰਦਰਾਂ ਜ਼ੋਨ ਨੇ, ਉਹਨਾਂ ਦੇ ਵਿੱਚ ਪੰਦਰਾਂ ਉਮੀਦਵਾਰ ਅਨਾਉਂਸ ਕੀਤੇ ਨੇ, ਜਿਨ੍ਹਾਂ ਵਿੱਚ ਮਹੌਲੀ ਕਲਾਂ ਐਸਸੀ ਜਿਹੜਾ ਰਿਜ਼ਰਵ ਹੈ, ਉਸ ਦੇ ਵਿੱਚ ਚਰਨਜੀਤ ਸਿੰਘ ਪੁੱਤਰ ਜਾਗਰ ਸਿੰਘ ਨੂੰ ਉਮੀਦਵਾਰ ਐ- ਐਲਾਨਿਆ ਗਿਆ ਹੈ। ਇਸੇ ਤਰ੍ਹਾਂ ਝੁਨੇਰ ਜਨਰਲ ਹਲਕਾ ਹੈ, ਉਸ ਦੇ ਵਿੱਚ ਕੁਲਵਿੰਦਰ ਸਿੰਘ ਪੁੱਤਰ ਸਾਧੂ ਸਿੰਘ ਝੁਨੇਰ ਇਹ ਉਮੀਦਵਾਰ ਨੇ। ਇਸ ਤਰ੍ਹਾਂ ਤਿੰਨ ਜ਼ੋਨ ਨੇ ਜਿਹੜੇ ਉਹ ਸਾਡੇ ਜ਼ਿਲ੍ਹਾ ਪ੍ਰੀਸ਼ਦ ਦੇ ਹਨ। ਸੰਦੌੜ ਜ਼ੋਨ ਹੈ, ਇਸ ਤੋਂ ਅਮਰੀਕ ਸਿੰਘ ਪੁੱਤਰ ਬਲਦੇਵ ਸਿੰਘ ਹੈ, ਫਿਰੋਜ਼ਪੁਰ ਕੁਠਾਲਾ ਹੈ, ਮਹਿੰਦਰ ਸਿੰਘ ਪੁੱਤਰ ਗੁਰਦੀਪ ਸਿੰਘ, ਇਸੇ ਤਰ੍ਹਾਂ ਹਥਨ ਹੈ ਲੇਡੀਜ਼ ਹਰਪ੍ਰੀਤ ਕੌਰ ਪਤਨੀ ਅਮਰਿੰਦਰ ਸਿੰਘ। ਇਸ ਦੀ ਜਾਣਕਾਰੀ ਜਿਹੜੀ ਹੈ ਅਸੀਂ ਦਿੱਤੀ ਹੈਗੀ ਹੈ। ਉਮੀਦਵਾਰ ਮੈਡਮ ਰਜ਼ੀਆ ਸੁਲਤਾਨਾ ਵੱਲੋਂ ਅਨਾਉਂਸ ਕੀਤੇ ਗਏ, ਮੈਡਮ ਨਿਸ਼ਾਤ ਅਖਤਰ ਵੱਲੋਂ, malerkotla ਸਮੁੱਚੇ malerkotla ਹਾਊਸ ਵੱਲੋਂ। ਔਰ ਇਸ ਦੇ ਨਾਲ ਅਸੀਂ ਇੱਕ ਗੱਲ ਹੋਰ ਗੱਲ ਕੀਤੀ ਹੈ ਕਿ ਪਿਛਲੇ ਦਿਨਾਂ ਕੁਝ ਇੱਥੇ ਦੇ ਸੋ ਕਾਲਡ ਲੀਡਰਾਂ ਨੇ ਇੱਕ ਪ੍ਰੈਸ ਕਾਨਫਰੰਸ ਕਰਕੇ ਕਿਹਾ ਸੀ ਕਿ ਉਹ ਉਮੀਦਵਾਰ ਸਾਡੇ ਨਾਲ ਆਹ ਦਿੱਤੇ ਹੋਏ ਨੰਬਰਾਂ ਤੇ ਰਾਬਤਾ ਕਰਨ, ਸਾਡੀ ਮਦਦ ਲੈਣ। ਮੈਂ ਉਹਨਾਂ ਲੋਕਾਂ ਨੂੰ ਕਹਿਣਾ ਚਾਹੁੰਦਾ ਹਾਂ ਕਿ ਇਹਨਾਂ ਗੱਲਾਂ 'ਚ ਕੁਝ ਨਹੀਂ ਰੱਖਿਆ। ਅਗਰ ਤੁਸੀਂ ਲੀਡਰ ਹੁੰਦੇ, ਤੁਹਾਡੇ ਕਹੇ ਤੇ ਇੱਕ ਅੱਧੀ ਟਿਕਟ ਮਿਲ ਜਾਂਦੀ, ਵੱਡੀ ਗੱਲ ਸੀਗੀ। ਤੁਸੀਂ ਕਾਂਗਰਸ ਪਾਰਟੀ ਕੋਲ ਅਪਰੋਚ ਕਰਦੇ ਵੀ ਸਾਡੇ ਫਲਾਂ ਫਲਾਂ ਉਮੀਦਵਾਰ ਨੇ, ਇਹਨਾਂ ਨੂੰ ਟਿਕਟਾਂ ਦਿਓ। ਉਹਨਾਂ ਨੇ ਨਾ ਉਹਨਾਂ ਨੂੰ ਪਿੰਡਾਂ ਦੇ ਬ- ਅ, ਬਲਾਕ ਸੰਮਤੀ ਦੇ ਜ਼ੋਨਾਂ ਦਾ ਪਤਾ ਹੈ, ਨਾ ਜ਼ਿਲ੍ਹਾ ਪ੍ਰੀਸ਼ਦ ਦੇ ਜ਼ੋਨਾਂ ਦਾ ਪਤਾ ਹੈ। ਹੁਣ ਤੱਕ ਤਾਂ ਉਹਨਾਂ ਨੂੰ ਉਮੀਦਵਾਰਾਂ ਦੀਆਂ ਨਾਵਾਂ ਦਾ ਵੀ ਨਹੀਂ ਪਤਾ ਹੋਣਾ। ਉਹ ਇਦਾਂ ਦੀਆਂ ਗੱਲਾਂ ਹੋਛੀਆਂ ਸੋ ਕਾਲਡ ਆਪਣੇ ਆਪ ਨੂੰ ਪਾਪੂਲਰ ਕਰਨ ਵਾਸਤੇ ਇਦਾਂ ਦੀਆਂ ਗੱਲਾਂ ਕਰਦੇ ਨੇ। ਇਹਨਾਂ ਗੱਲਾਂ 'ਚ ਕੁਝ ਨਹੀਂ ਰੱਖਿਆ। ਸਾਰੀ ਸਮੁੱਚੀ ਕਾਂਗਰਸ ਹਾਈ ਕਮਾਂਡ ਔਰ ਨੀਚੇ ਤੋਂ ਪਬਲਿਕ ਜਿਹੜੀ ਹੈ, ਕਾਂਗਰਸ ਪਾਰਟੀ ਨਾਲ ਪਿਆਰ ਕਰਨ ਵਾਲੇ ਲੋਕ ਮੈਡਮ ਰਜ਼ੀਆ ਸੁਲਤਾਨਾ, ਉਹਨਾਂ ਦੇ ਪਰਿਵਾਰ ਦੇ ਨਾਲ ਔਰ malerkotla ਹਾਊਸ ਦੇ ਨਾਲ ਖੜੇ ਨੇ ਔਰ ਇਸੇ ਤਰ੍ਹਾਂ malerkotla ਹਾਊਸ ਵੀ ਪੂਰੀ ਤਰ੍ਹਾਂ ਕਾਂਗਰਸ ਪਾਰਟੀ ਅਤੇ ਲੋਕਾਂ ਦੇ ਨਾਲ ਪੂਰੀ ਤਰ੍ਹਾਂ ਖੜਾ ਹੈ।
ਯਾਨੀ ਕਿ ਤੁਹਾਡੇ ਕਹਿਣ ਦਾ ਭਾਵ ਇਹ ਹੈ ਕਿ ਜੋ ਵੀ ਜ਼ਿਲ੍ਹਾ ਪ੍ਰੀਸ਼ਦ ਦੀਆਂ ਬਲਾਕ ਸੰਮਤੀ ਦੀ ਲਿਸਟ ਜਾਰੀ ਹੋਈ ਆ, ਉਹ ਜਿਹੜੇ ਇਲੈਕਸ਼ਨ ਲੜ ਰਹੇ ਨੇ, ਉਹ malerkotla ਹਾਊਸ ਦੀ।
ਹਾਂਜੀ, ਹਾਂਜੀ, malerkotla ਹਾਊਸ ਵੱਲੋਂ ਅਨਾਉਂਸ ਕੀਤੇ ਉਮੀਦਵਾਰ ਨੇ ਜੀ। ਇੱਕ ਵੀ ਉਮੀਦਵਾਰ ਅਗਰ ਦੂਜੇ ਲੋਕਾਂ ਨਾਲ ਰਾਬਤਾ ਕਰਨਗੇ ਤਾਂ ਸਾਨੂੰ ਦੱਸ ਦਿਓ ਜੀ, ਅਸੀਂ ਉਹਨਾਂ ਲੋਕਾਂ ਨੂੰ ਲੀਡਰ ਮੰਨ ਲਾਂਗੇ।
ਕੀ ਅਪੀਲ ਹੈ ਤੁਹਾਡੀ ਆਵਾਮ ਨੂੰ?
ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਕਾਂਗਰਸ ਪਾਰਟੀ ਸਾਰੇ ਹੀ ਲੋਕਾਂ ਦੀ, ਸਾਰੇ ਧਰਮਾਂ ਦੇ ਲੋਕਾਂ ਨੂੰ ਨਾਲ ਲੈ ਕੇ ਚੱਲਣ ਵਾਲੀ ਪਾਰਟੀ ਹੈ। ਅਮਨ ਸ਼ਾਂਤੀ ਤੇ ਆਪਸੀ ਭਾਈਚਾਰੇ, ਦੇਸ਼ ਦੀ ਏਕਤਾ ਤੇ ਅਖੰਡਤਾ ਦੇ ਲਈ ਕਾਂਗਰਸ ਪਾਰਟੀ ਪੂਰੀ ਤਰ੍ਹਾਂ ਖੜੀ ਹੈ ਔਰ ਲੜਾਈ ਲੜ ਰਹੀ ਹੈ। ਫਿਰਕਾ ਪ੍ਰਸਤ ਲੋਕਾਂ ਨੂੰ ਭਾਅ ਦੇਣ ਦੇ ਲਈ ਜ਼ਰੂਰਤ ਹੈ ਕਿ ਅੱਜ ਕਾਂਗਰਸ ਪਾਰਟੀ ਦੇ ਉਮੀਦਵਾਰਾਂ ਨੂੰ ਵੋਟ, ਚਾਹੇ ਬਲਾਕ ਸੰਮਤੀ ਹੈ, ਜ਼ਿਲ੍ਹਾ ਪ੍ਰੀਸ਼ਦ ਹੈ, ਉਹਨਾਂ ਦੇ ਨਾਲ ਉਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਉਹਨਾਂ ਨੂੰ ਜਿਤਾਈਏ। ਸਾਨੂੰ ਉਮੀਦ ਹੈ ਸਾਡੇ ਕਾਂਗਰਸ ਪਾਰਟੀ ਦੇ ਸਾਰੇ ਉਮੀਦਵਾਰ ਬਹੁਤ ਵੱਡੇ ਫਰਕ ਨਾਲ ਜਿੱਤ ਹਾਸਲ ਕਰਨਗੇ।
ਜੀ ਹਾਂ।